ਗੋਭੀ ਗਾਜਰ ਦਾ ਅਚਾਰ ਇਸ ਤਰੀਕੇ ਨਾਲ ਬਣਾਓਗੇ, ਕਦੇ ਖਰਾਬ ਨਹੀਂ ਹੋਊਗਾ। 1 ਕਿਲੋ ਲੈ ਲਿਓ ਸਾਫ਼ ਸੁਥਰੀ ਗੋਭੀ ਤੇ ਅੱਧਾ ਕਿਲੋ ਲਈ ਹੈ ਗਾਜਰ। ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਚੰਗੀ ਤਰ੍ਹਾਂ ਧੋ ਲਿਓ। ਫਿਰ ਖੁੱਲੇ ਜਿਹੇ ਭਾਂਡੇ ਵਿੱਚ ਪਾਇਓ ਪਾਣੀ, ਅੱਧਾ ਚਮਚ ਨਮਕ ਦਾ, ਅੱਧਾ ਚਮਚ ਪਾਇਓ ਹਲਦੀ ਦਾ। ਵਿੱਚ ਗਾਜਰ ਗੋਭੀ ਪਾ ਕੇ 2 ਤੋਂ 3 ਮਿੰਟ ਲਈ ਇਹਨੂੰ ਗਰਮ ਪਾਣੀ ਵਿੱਚ ਰੱਖਿਓ। ਜ਼ਿਆਦਾ ਉਬਾਲਣ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜੀ ਗੋਭੀ ਹੈ ਉਹ ਕਰੰਚ ਵਿੱਚ ਹੀ ਵਧੀਆ ਲੱਗਦੀ ਹੈ। ਫਿਰ ਇਹਨੂੰ ਚੰਗੀ ਤਰ੍ਹਾਂ 4-5 ਘੰਟਿਆਂ ਲਈ ਪੱਖੇ ਥੱਲੇ ਸੁਕਾ ਲਿਓ ਜਾਂ 2 ਘੰਟਿਆਂ ਲਈ ਧੁੱਪ ਵਿੱਚ ਪਾ ਦਿਓ। ਫਿਰ ਉੱਪਰ ਦਿੱਤੇ ਹੋਏ ਮਸਾਲਿਆਂ ਨੂੰ 1 ਮਿੰਟ ਲਈ ਰੋਸਟ ਕਰ ਲਿਓ। ਇਹਦੇ ਵਿੱਚ ਦਾਲਚੀਨੀ, ਤੇਜ ਪੱਤਾ, ਇੱਕ ਵੱਡੀ ਇਲਾਇਚੀ ਪਾ ਦਿਓ। ਫਿਰ ਇੱਕ ਚਮਚ ਭਰ ਕੇ ਪਾਇਓ ਪੀਲੀ ਸਰੋਂ ਦਾ। ਇੱਥੇ ਗੈਸ ਨੂੰ ਕਰ ਦਿਓ ਬੰਦ ਤੇ 2 ਚਮਚ ਪਾ ਲਿਓ ਰਾਈ ਦੇ। ਹਲਕਾ ਜਿਹਾ ਇਹਨਾਂ ਨੂੰ ਰੋਸਟ ਕਰਕੇ ਇੱਕ ਥਾਲੀ ਦੇ ਵਿੱਚ ਕੱਢ ਲਿਓ। ਵੱਡੀ ਇਲਾਇਚੀ ਦੇ ਇਕੱਲੇ ਬੀਜ ਹੀ ਕੱਢਣੇ ਆ, ਛਿਲਕਾ ਇਹਦਾ ਬਾਹਰ ਸੁੱਟ ਦਿਓ। ਜਦੋਂ ਹੀ ਮਸਾਲੇ ਠੰਡੇ ਹੋ ਗਏ, ਇਹਨੂੰ ਇੱਕ ਜੱਗ ਵਿੱਚ ਪਾ ਕੇ ਜ਼ਰੂਰਤ ਮੁਤਾਬਕ ਸਾਰੇ ਮਸਾਲੇ ਪਾ ਲਿਓ। ਉਸ ਤੋਂ ਬਾਅਦ ਇਹਨਾਂ ਨੂੰ ਦਰਦਰਾ ਜਿਹਾ ਪੀਸ ਕੇ ਇੱਕ ਸਾਈਡ ਤੇ ਰੱਖ ਲਿਓ। ਫਿਰ 250 ਗ੍ਰਾਮ ਤੇਲ ਨੂੰ ਕਰਿਓ ਚੰਗੀ ਤਰ੍ਹਾਂ ਗਰਮ। ਅੱਧਾ ਤੇਲ ਸਾਈਡ ਤੇ ਰੱਖ ਲਿਓ ਤੇ ਅੱਧੇ ਤੇਲ ਵਿੱਚ ਥੋੜੀ ਜਿਹੀ ਅਦਰਕ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਓ, ਪਰ ਇਹਦਾ ਕਲਰ ਬਿਲਕੁਲ ਚੇਂਜ ਨਾ ਹੋਵੇ। ਐਨੇ ਗੋਭੀ ਗਾਜਰ ਸੁੱਕ ਕੇ ਤਿਆਰ ਹੈ। ਤਿਆਰ ਕੀਤਾ ਹੋਇਆ ਮਸਾਲਾ ਵਿੱਚ ਪਾਇਓ, ਉੱਪਰ ਦੀ ਪਾ ਦਿਓ ਕਲੌਂਜੀ, ਤਿਆਰ ਕੀਤੀ ਹੋਈ ਅਦਰਕ ਵੀ ਮਿਕਸ ਕਰ ਦਿਓ। ਇੱਕ ਛੋਟਾ ਕੱਪ ਪਾਇਓ ਸਿਰਕੇ ਦਾ, ਜਿਹਦੇ ਨਾਲ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਬਚਿਆ ਹੋਇਆ ਤੇਲ ਵੀ ਉੱਪਰ ਪਾ ਦਿਓ। ਤੇਲ ਜਦੋਂ ਠੰਡਾ ਹੋ ਜੇ, ਉਦੋਂ ਅਚਾਰ ਵਿੱਚ ਪਾਉਣਾ। ਬਹੁਤ ਹੀ ਮਜ਼ੇਦਾਰ ਅਚਾਰ ਬਣ ਕੇ ਤਿਆਰ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਜ਼ਰੂਰ ਕਰਿਓ।